ਜੇਕਰ ਤੁਸੀਂ ਆਪਣੀਆਂ ਐਨਕਾਂ ਤੋਂ ਪੱਕਾ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਿਲਕ ਟੈਕਨੀਕ ਯੂਜ਼ ਕਰ ਸਕਦੇ ਹੋ। ਪੰਜਾਬ ਦੇ ਵਿੱਚ ਡਾਕਟਰ ਰਾਜਨ ਦੇ ਵੱਲੋਂ ਇਹ ਟੈਕਨੀਕ ਨੂੰ ਲਿਆਂਦਾ ਗਿਆ ਹੈ, ਜਿਨ੍ਹਾਂ ਦਾ ਆਪਣਾ 2 ਦਹਾਕਿਆਂ ਤੋਂ ਵੱਧ ਦਾ ਤਜਰਬਾ ਆ। ਹਜ਼ਾਰਾਂ ਆਪਰੇਟ ਇਹਨਾਂ ਨੇ ਕੀਤੇ ਨੇ, ਜਿਹੜੇ ਸਾਰੇ ਦੇ ਸਾਰੇ ਸਕਸੈਸਫੁਲ ਹੋਏ ਨੇ। ਅਸੀਂ ਇਸ ਵਕਤ ਡਾਕਟਰ ਰਾਜਨ ਆਈ ਕੇਅਰ ਸੈਂਟਰ ਫਗਵਾੜਾ ਦੇ ਵਿੱਚ ਮੌਜੂਦ ਹਾਂ, ਜਿੱਥੇ ਡਾਕਟਰ ਰਾਜਨ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਜਿਹੜੀ ਇਹ ਸਿਲਕ ਟੈਕਨੀਕ ਹੈਗੀ ਹੈ, ਉਹਦੇ ਵਿੱਚ ਕੀ ਕੁਝ ਫਾਇਦੇ ਹੁੰਦੇ ਨੇ, ਕਿਉਂਕਿ ਬਿਨਾਂ ਟੀਕੇ ਤੋਂ, ਬਿਨਾਂ ਟਾਂਕੇ ਤੋਂ ਤੁਸੀਂ ਕੁਝ ਸਕਿੰਟਾਂ ਦੇ ਵਿੱਚ ਆਪਣੀਆਂ ਐਨਕਾਂ ਤੋਂ ਛੁਟਕਾਰਾ ਪਾ ਸਕਦੇ ਹੋ।
ਸਿਰਫ 17 ਸੈਕਿੰਡ ਲੱਗਦੇ ਹਨ। ਸਿਲਕ ਮਤਲਬ ਸਮੂਥ ਇਨਸੀਜ਼ਨ ਲੈਂਟੀਕੂਲਰ ਕੈਰਾਟੋਮਿਲਿਓਸਿਸ ਔਰ ਇੱਕ ਇਸ ਤਰ੍ਹਾਂ ਦੀ ਟੈਕਨੋਲੋਜੀ ਹੈ ਕਿ 17 ਸੈਕਿੰਡ ਦੇ ਵਿੱਚ ਜੇ ਤੁਹਾਡੀ ਉਮਰ 18 ਸਾਲ ਤੋਂ ਜ਼ਿਆਦਾ ਹੈ ਔਰ 40 ਸਾਲ ਤੋਂ ਘੱਟ ਹੈ, ਉਹਨਾਂ ਲਈ ਇਹ ਟੈਕਨੋਲੋਜੀ ਬੈਸਟ ਹੈ।
ਹੂੰ ਹੂੰ ਪਹਿਲੀਆਂ ਮਸ਼ੀਨਾਂ ਤੇ ਜਿਹੜੀ ਇਹ ਹੁਣ ਜਿਹੜੀ ਮਸ਼ੀਨ ਲਿਆਂਦੀ ਸਿਲਕ ਟੈਕਨੀਕ, ਇਹਦੇ ਵਿੱਚ ਕੀ ਡਿਫਰੈਂਸ ਹੈ?
ਸਪੋਜ਼ ਕਰੋ this is our eye।
ਹੂੰ
ਆਈ ਦਾ ਜਿਹੜਾ ਇਹ ਸਭ ਤੋਂ ਬਾਹਰਲਾ ਪੋਰਸ਼ਨ ਹੈ, ਜਿਸ ਨੂੰ ਅਸੀਂ ਕਾਰਨੀਆ ਕਹਿੰਦੇ ਹਾਂ। ਸਪੋਜ਼ ਕਰੋ ਇਹ 500 ਮਾਈਕਰੋਨ ਮੀਟਰ ਦਾ ਕਾਰਨੀਆ ਹੈ। ਨਹੀਂ, ਬਾਕੀ ਮੈਂ ਤੁਹਾਨੂੰ ਸਰਜਰੀ ਦੱਸੀ ਹਾਂ। 100 ਮਾਈਕਰੋਨ ਦੀ ਪਹਿਲਾਂ ਪਰਤ ਬਣਦੀ ਹੈ।
ਓਕੇ।
ਪੂਰੇ ਦਾ ਪੂਰਾ ਕਾਰਨੀਆ ਨੂੰ ਇਸ ਤਰ੍ਹਾਂ ਲੇਜ਼ਰ ਦੇ ਨਾਲ ਚੱਕਿਆ ਜਾਂਦਾ। ਦੇਖੋ, ਇਸ ਤੋਂ ਲੈ ਕੇ ਪੂਰੇ 20 ਮਿਲੀਮੀਟਰ ਤੱਕ। ਸਿਲਕ ਜੋ ਹੈ ਉਹ ਸਭ ਤੋਂ ਲੇਟੈਸਟ ਤੇ ਹੁਣ ਤੱਕ ਦੀ ਸਭ ਤੋਂ ਸੇਫੈਸਟ ਔਰ ਇੱਕ ਫਲੈਪਲੈਸ ਸਰਜਰੀ ਹੈ ਔਰ ਪੇਸ਼ੈਂਟ ਨੂੰ ਕਹਿੰਦੇ ਅਗਲੇ ਦਿਨ ਤੋਂ ਤੁਸੀਂ ਆਪਣੇ ਕੰਮ ਕਾਰ ਕਰ ਸਕਦੇ ਹੋ, ਕਾਰ ਡਰਾਈਵ ਕਰ ਸਕਦੇ ਆ, ਘੁੰਮ ਫਿਰ ਸਕਦੇ ਆ, ਸ਼ਾਪਿੰਗ ਕਰ ਸਕਦੇ ਆ, ਟੀਵੀ ਦੇਖ ਸਕਦੇ ਆ, ਫੋਨ ਦੇਖ ਸਕਦੇ ਆ।
ਹੂੰ ਵੀ ਜਿਹਨੇ ਬਾਹਰੋਂ ਆਉਣਾ, ਉਹ ਕਿੰਨੇ ਕੁ ਦਿਨ ਪਹਿਲਾਂ ਛੁੱਟੀ ਲੈ ਕੇ ਆਵੇ ਤੇ ਕਿੰਨੇ ਕੁ ਦਿਨਾਂ 'ਚ ਨਾਰਮਲ ਹੋਊਗਾ?
ਜਿਹੜੀ ਤਾਂ ਸਿਲਕ ਸਰਜਰੀ ਆ, ਇੱਕ ਹਫਤਾ ਜਿਹੜਾ ਹੈ ਉਹ ਤੁਹਾਡੇ ਲਈ ਬਹੁਤ ਹੈਗਾ ਆ।
ਬਹੁਤ ਸਾਰਾ ਲੋਕਾਂ ਦੇ ਮਨਾਂ ਦੇ ਵਿੱਚ ਨਾ ਵਹਿਮ ਜਿਹਾ ਹੁੰਦਾ ਵੀ ਰੈਡਨੈਸ ਬਹੁਤ ਰਹਿੰਦੀ ਹੈ, ਇਰੀਟੇਸ਼ਨ ਹੁੰਦੀ ਰਹਿੰਦੀ ਹੈ, ਖਾਰਸ਼ ਬਹੁਤ ਹੁੰਦੀ ਹੈ। ਕਈਆਂ ਨੂੰ ਤਾਂ ਇਹ ਵੀ ਵਹਿਮ ਆ, ਜਿਵੇਂ ਮੇਰੇ ਵਰਗਿਆਂ ਨੂੰ, ਵੀ ਐਨਕਾਂ ਕਾਲੀਆਂ ਲਾ ਕੇ ਰੱਖਣੀਆਂ ਪੈਂਦੀਆਂ ਨੇ, ਧੁੱਪ 'ਚ ਨਹੀਂ ਜਾਣਾ।
ਜਿਹੜੀ ਲੇਸਿਕ ਹੈ ਜਾਂ ਜਿਹੜੀ ਸੀ ਲੇਸਿਕ, ਕੰਟਿਊਰਾ ਜਾਂ ਇਨੋਵਾਈਸ ਹੈ, ਇਹ ਜਿੰਨੀਆਂ ਸਰਜਰੀਜ਼ ਹਨ, ਇਹ ਕਾਰਨੀਆ 'ਚ ਕੱਟ 20 mm ਦਾ ਲੱਗਦਾ ਹੈ। ਇਰੀਟੇਸ਼ਨ ਹੋ ਗਈ, ਪੇਨ ਹੋ ਗਈ, ਥੋੜੀ ਜ਼ਿਆਦਾ ਘੰਟੇ ਰਹਿੰਦੀਆਂ ਔਰ ਸਿਲਕਸ ਤਾਂ ਕਿਉਂਕਿ 2 mm ਦਾ ਕੱਟ ਹੈ।
ਹੂੰ
ਜਿੰਨੀਆਂ ਵੀ ਇਹ ਮਸ਼ੀਨਸ ਹਨ, they are already equipped with artificial intelligence ਤੋਂ ਆਲਰੇਡੀ ਇਹ ਮਸ਼ੀਨਾਂ ਦੇ ਵਿੱਚ ਹੈ। ਕੋਈ ਟੀਕਾ ਨਹੀਂ, ਕੋਈ ਟਾਂਕਾ ਨਹੀਂ, ਕੋਈ ਦਰਦ ਨਹੀਂ, ਕੋਈ ਦਾਖਲਾ ਨਹੀਂ। 16-17 ਸੈਕਿੰਡ ਦੀ ਸਰਜਰੀ ਹੈ। 23 ਤਰੀਕ ਤੋਂ 30 ਤਰੀਕ ਤੱਕ ਅਸੀਂ ਇਹ ਜੋ ਆਫਰ ਹੈ, ਬਹੁਤ ਹੀ 350 ਸਾਲਾਂ ਦਾ ਦਿਹਾੜਾ ਬਹੁਤ ਹੀ ਸੰਗਤਾਂ ਦੇ ਬਹੁਤ ਉਤਸ਼ਾਹ ਹੈ, ਅਸੀਂ ਮਨਾ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ ਵੀ, ਪੂਰੀ ਦੁਨੀਆ ਦੇ ਵਿੱਚ, ਔਰ ਅਸੀਂ ਖੁਸ਼ਕਿਸਮਤ ਹੋਵਾਂਗੇ ਕਿ ਜੇ ਅਸੀਂ ਵੀ ਇਹਦੇ ਵਿੱਚ ਕੁਝ ਕੰਟਰੀਬਿਊਟ ਕਰ ਪਾਈਏ।
ਜੀ ਜੀ ਹੂੰ ਹੂੰ ਜੇਕਰ ਤੁਸੀਂ ਆਪਣੀਆਂ ਐਨਕਾਂ ਤੋਂ ਪੱਕਾ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਿਲਕ ਟੈਕਨੀਕ ਯੂਜ਼ ਕਰ ਸਕਦੇ ਹੋ। ਪੰਜਾਬ ਦੇ ਵਿੱਚ ਡਾਕਟਰ ਰਾਜਨ ਦੇ ਵੱਲੋਂ ਇਹ ਟੈਕਨੀਕ ਨੂੰ ਲਿਆਂਦਾ ਗਿਆ ਹੈ, ਜਿਨ੍ਹਾਂ ਦਾ ਆਪਣਾ 2 ਦਹਾਕਿਆਂ ਤੋਂ ਵੱਧ ਦਾ ਤਜਰਬਾ ਆ। ਹਜ਼ਾਰਾਂ ਆਪਰੇਟ ਇਹਨਾਂ ਨੇ ਕੀਤੇ ਨੇ, ਜਿਹੜੇ ਸਾਰੇ ਦੇ ਸਾਰੇ ਸਕਸੈਸਫੁਲ ਹੋਏ ਨੇ। ਬਹੁਤ ਵਧੀਆ ਤਜਰਬਾ ਆ ਇਹਨਾਂ ਦਾ। ਅਸੀਂ ਇਸ ਵਕਤ ਡਾਕਟਰ ਰਾਜਨ ਆਈ ਕੇਅਰ ਸੈਂਟਰ ਫਗਵਾੜਾ ਦੇ ਵਿੱਚ ਮੌਜੂਦ ਹਾਂ, ਜਿੱਥੇ ਡਾਕਟਰ ਰਾਜਨ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਜਿਹੜੀ ਇਹ ਸਿਲਕ ਟੈਕਨੀਕ ਹੈਗੀ ਹੈ, ਉਹਦੇ ਵਿੱਚ ਕੀ ਕੁਝ ਫਾਇਦੇ ਹੁੰਦੇ ਨੇ, ਕਿਉਂਕਿ ਬਿਨਾਂ ਟੀਕੇ ਤੋਂ, ਬਿਨਾਂ ਟਾਂਕੇ ਤੋਂ ਤੁਸੀਂ ਕੁਝ ਸਕਿੰਟਾਂ ਦੇ ਵਿੱਚ ਆਪਣੀਆਂ ਐਨਕਾਂ ਤੋਂ ਛੁਟਕਾਰਾ ਪਾ ਸਕਦੇ ਹੋ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, thank you.
ਕੁਝ ਸਕਿੰਟਾਂ ਦੇ ਵਿੱਚ ਐਨਕਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ?
ਸਿਰਫ 17 ਸੈਕਿੰਡ ਲੱਗਦੇ ਹਨ। ਔਰ ਮੈਂ ਦੱਸਣਾ ਚਾਹੁੰਦਾ ਕਿ ਇਹ ਟੈਕਨੋਲੋਜੀ ਸਿਲਕ, ਸਿਲਕ ਮਤਲਬ ਸਮੂਥ ਇਨਸੀਜ਼ਨ ਲੈਂਟੀਕੂਲਰ ਕੈਰਾਟੋਮਿਲਿਓਸਿਸ, ਔਰ ਇੱਕ ਇਸ ਤਰ੍ਹਾਂ ਦੀ ਟੈਕਨੋਲੋਜੀ ਹੈ ਕਿ 17 ਸੈਕਿੰਡ ਦੇ ਵਿੱਚ, ਜੇ ਤੁਹਾਡੀ ਉਮਰ 18 ਸਾਲ ਤੋਂ ਜ਼ਿਆਦਾ ਹੈ ਔਰ 40 ਸਾਲ ਤੋਂ ਘੱਟ ਹੈ, ਉਹਨਾਂ ਲਈ ਇਹ ਟੈਕਨੋਲੋਜੀ ਬੈਸਟ ਹੈ। ਔਰ ਪੰਜਾਬ ਹੀ ਨਹੀਂ, ਇੰਡੀਆ ਦੇ ਵਿੱਚ ਜਿਹੜੀ ਇਹ ਜੌਨਸਨ ਐਂਡ ਜੌਨਸਨ ਦੀ ਐਲੀਟਾ RFID machine ਹੈ, ਉਹ ਅਸੀਂ ਇੰਡੀਆ ਦੇ ਵਿੱਚ ਜੋ ਇੰਟਰੋਡਿਊਸ ਕਰਨ ਵਾਲਾ ਡਾਕਟਰ ਰਾਜਨ ਕੇਅਰ ਹਸਪੀਟਲ ਫਗਵਾੜਾ ਜੋ ਹੈ, ਉਹ ਪਹਿਲਾ ਹਸਪੀਟਲ ਹੈ ਦੇਸ਼ ਦਾ। ਔਰ ਹਜ਼ਾਰਾਂ ਹੀ ਸਰਜਰੀਆਂ ਪੂਰੇ ਜੋ ਦੁਨੀਆ ਦੇ ਵਿੱਚ ਸਿਲਕ ਦੇ ਨਾਲ ਹੁਣ ਤੱਕ ਹੋ ਚੁੱਕੀਆਂ ਹਨ। ਲੋਕਾਂ ਦੇ ਵਿੱਚ ਸਿਲਕ ਦੀ ਜੋ ਸਰਜਰੀ ਕਰਾਉਣ ਦਾ ਕਰੇਜ਼ ਬਹੁਤ ਜ਼ਿਆਦਾ ਹੈ ਔਰ ਉਹਦੇ ਬਹੁਤ ਸਾਰੇ ਜੋ ਫਾਇਦੇ ਹਨ, ਇਸ ਕਰਕੇ ਬਹੁਤ ਸਾਰੇ ਲੋਕ ਜੋ ਹੈ ਸਿਲਕ ਜੋ ਹੈ ਉਹ ਕਰਵਾ ਰਹੇ ਹਨ।
ਡਾਕਟਰ ਸਾਹਿਬ, ਮੈਂ ਉੱਤੇ ਵੀ ਦੇਖ ਕੇ ਆਇਆ ਵੀ ਬਹੁਤ ਸਾਰੀਆਂ ਮਸ਼ੀਨਾਂ ਨੇ ਤੁਹਾਡੇ ਕੋਲ। ਇਹ ਜਿਹੜੀ ਸਿਲਕ ਟੈਕਨੀਕ ਹੈਗੀ ਆ, ਇਹ ਬਾਕੀ ਮਸ਼ੀਨਾਂ ਨਾਲੋਂ ਕਿਵੇਂ ਈਜ਼ੀ ਬਣਾਉਂਦੀ ਹੈ? ਕਿਉਂਕਿ ਤੁਹਾਡਾ ਤਾਂ ਲੰਬਾ ਤਜਰਬਾ ਹੈ। ਪਹਿਲੀਆਂ ਮਸ਼ੀਨਾਂ ਤੇ ਜਿਹੜੀ ਇਹ ਹੁਣ ਜਿਹੜੀ ਮਸ਼ੀਨ ਲਿਆਂਦੀ ਸਿਲਕ ਟੈਕਨੀਕ, ਇਹਦੇ ਵਿੱਚ ਕੀ ਡਿਫਰੈਂਸ ਹੈ?
ਜੇ ਅਸੀਂ ਮੋਟੇ ਤੌਰ ਤੇ ਦੇਖੀਏ ਤਾਂ ਜਿੰਨੀਆਂ ਵੀ ਜੋ ਐਨਕਾਂ ਉਤਾਰਨ ਵਾਲੀ ਜੋ ਲੇਜ਼ਰ ਸਰਜਰੀਜ਼ ਹਨ, ਉਹ ਸਾਰੀਆਂ ਅੱਖ ਦੀ ਜੋ ਕਾਲੀ ਪੁਤਲੀ, ਜਿਹਨੂੰ ਕਾਰਨੀਆ ਕਹਿੰਦੇ ਹਨ, ਉਸ ਤੇ ਹੁੰਦੀਆਂ ਹਨ। ਔਰ ਇਹ ਦੋ ਤਰ੍ਹਾਂ ਦੀਆਂ ਹੁੰਦੀਆਂ ਹਨ। ਇੱਕ ਤਾਂ ਹੁੰਦੀਆਂ ਹਨ ਫਲੈਪ ਵਾਲੀਆਂ, ਵਿਦ ਫਲੈਪ, ਇੱਕ ਹੁੰਦੀ ਹੈ ਫਲੈਪਲੈਸ। ਸੋ ਸਭ ਤੋਂ ਮੇਜਰ ਡਿਫਰੈਂਸ ਜੋ ਹੈ ਉਹ ਇਹੀ ਹੈ ਕਿ ਜਿੰਨੀਆਂ ਵੀ ਸਰਜਰੀਜ਼ ਹਨ, ਚਾਹੇ ਉਹ ਲੇਸਿਕ ਲੇਜ਼ਰ ਸੀ, ਚਾਹੇ ਸੀ ਲੇਸਿਕ ਸੀ, ਚਾਹੇ ਕੰਟਿਊਰਾ ਸੀ, ਚਾਹੇ ਹੁਣ ਜਿਹੜੀ ਵੇਵਲਾਈਟ ਇਨੋਵਾਈਸ ਜੋ ਆਈ ਹੈ, ਇਹਨਾਂ ਸਾਰਿਆਂ ਦੇ ਵਿੱਚ ਪਰਤ ਬਣਦੀ ਹੈ। ਪਹਿਲਾਂ ਇੱਕ ਮਸ਼ੀਨ ਦੇ ਨਾਲ ਇੱਕ ਪਰਤ ਬਣਦੀ ਹੈ। ਪਰਤ ਜੇ ਸਪੋਜ਼ ਕਰੋ, this is our eye. ਆਈ ਦਾ ਜਿਹੜਾ ਇਹ ਸਭ ਤੋਂ ਬਾਹਰਲਾ ਪੋਰਸ਼ਨ ਹੈ, ਜਿਸ ਨੂੰ ਅਸੀਂ ਕਾਰਨੀਆ ਕਹਿੰਦੇ ਹਨ, ਇਹ ਕਾਰਨੀਆ ਹੁੰਦਾ ਹੈ। ਔਰ ਇਹ ਜਿਹੜਾ ਕਾਰਨੀਆ ਹੁੰਦਾ ਹੈ, ਇਹਦੇ ਵਿੱਚ ਇੱਕ ਜੇ ਸਪੋਜ਼ ਕਰੋ ਇਹ 500 ਮਾਈਕਰੋਨ ਮੀਟਰ ਦਾ ਕਾਰਨੀਆ ਹੈ, ਤਾਂ ਇਹਦੇ ਵਿੱਚ ਜਿਹੜੀ ਜਿੰਨੀਆਂ ਬਾਕੀ ਮੈਂ ਤੁਹਾਨੂੰ ਸਰਜਰੀ ਦੱਸੀਆਂ, ਉਹਦੇ ਵਿੱਚ 100 ਮਾਈਕਰੋਨ ਦੀ ਪਹਿਲਾਂ ਪਰਤ ਬਣਦੀ ਹੈ। ਪੂਰੇ ਦਾ ਪੂਰਾ ਕਾਰਨੀਆ ਨੂੰ ਇਸ ਤਰ੍ਹਾਂ ਲੇਜ਼ਰ ਦੇ ਨਾਲ ਚੱਕਿਆ ਜਾਂਦਾ। ਦੇਖੋ, ਇਸ ਤੋਂ ਲੈ ਕੇ ਪੂਰੇ 20 ਮਿਲੀਮੀਟਰ ਤੱਕ ਉਹਦੀ ਜੋ ਪਰਤ ਬਣਦੀ ਹੈ। ਫਿਰ ਉਹ ਪਰਤ ਨੂੰ ਇਸ ਤਰ੍ਹਾਂ ਅਪ ਸਪੋਜ਼ ਕਰੋ ਕਿ ਕੋਈ ਇਸ ਤਰ੍ਹਾਂ ਦਾ ਹੈ।
ਅਸੀਂ ਸ਼ਾਰਟਸ ਵੀ ਦੇਖੇ ਤੋਂ ਤੁਹਾਡੇ ਜਿਹੜੇ ਉਹ ਕਰਦਿਆਂ ਦੇ, ਆਪਾਂ ਉਹ ਨਾਲ ਵੀ ਜ਼ਰੂਰ ਚਲਾਵਾਂਗੇ।
ਇਸ ਤਰ੍ਹਾਂ ਪਰਤ ਹੈ, ਪਰਤ ਬਣਦੀ ਹੈ। ਉਹਨੂੰ ਲੇਜ਼ਰ ਕਰਕੇ ਉਹ ਪਰਤ ਫਿਰ ਦੁਬਾਰਾ ਰੱਖ ਦਿੱਤੀ ਜਾਂਦੀ ਹੈ। ਇਹ ਸਾਰੀਆਂ ਜਿਹੜੀਆਂ ਪਰਤ ਵਾਲੀਆਂ ਸਰਜਰੀ ਆ, ਬਟ ਉਹਦੇ ਵਿੱਚ ਨੁਕਸਾਨ ਕੀ ਹੁੰਦਾ ਹੈ? ਇੱਕ ਤਾਂ ਜਿਹੜਾ ਇਹ ਪਰਤ ਹੁੰਦਾ ਹੈ, ਇਹਦਾ ਸਾਨੂੰ ਕਈ ਵਾਰੀ ਇਹ ਰਹਿੰਦਾ ਹੈ ਕਿ ਇਹਦੇ ਹਿੱਲਣ ਦੇ ਚਾਂਸਸ ਰਹਿੰਦੇ ਹਨ ਕਿ ਪਰਤ ਹਿੱਲ ਨਾ ਜਾਵੇ। ਪੇਸ਼ੈਂਟਸ ਨੂੰ ਪ੍ਰੀਕਾਸ਼ਨਸ ਬਹੁਤ ਜ਼ਿਆਦਾ ਦੱਸਣੇ ਪੈਂਦੇ ਆ ਕਿ ਤੁਸੀਂ ਸਰਜਰੀ ਵਾਲੇ ਦਿਨ ਐਨਕ ਉਤਾਰਨੀ ਨਹੀਂ ਹੈ, ਲਗਾ ਕੇ ਸੌਣਾ ਹੈ। ਤੁਸੀਂ 15 ਦਿਨ ਜਿਮ ਨਹੀਂ ਜਾ ਸਕਦੇ, ਆਈ ਮੇਕਅਪ ਨਹੀਂ ਕਰ ਸਕਦੇ, ਤੁਸੀਂ ਜੋ ਫੇਸ ਵਾਸ਼ ਨਹੀਂ ਕਰ ਸਕਦੇ, ਜਿੰਨੀਆਂ ਵੀ ਜਿਹੜੀਆਂ ਰਿਸਟ੍ਰਿਕਸ਼ਨਸ ਹਨ, ਉਹ ਇਹ ਸਰਜਰੀ ਬਹੁਤ ਸਾਰੀਆਂ ਹਨ।
ਧੁੱਪ ਚ ਨਹੀਂ ਜਾ
ਪ੍ਰੋਬਲਮ ਕਿੱਥੇ ਆਂਦੀ ਹੈ ਕਿ ਕੋਈ ਬਾਹਰੋਂ ਆਇਆ, ਉਹ ਕਹਿੰਦੇ ਸਾਡੀ ਤਾਂ ਮੈਰਿਜ ਹੈ, ਸਾਡਾ ਤਾਂ ਜਿਹੜਾ ਹੈ ਵੀਡੀਓ ਸ਼ੂਟ ਹੋਣਾ ਹੈ ਜਾਂ ਪ੍ਰੀ ਵੈਡਿੰਗ ਸ਼ੂਟਸ ਹਨ, ਔਰ ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੈ ਕਿ ਇੰਨੀ ਜ਼ਿਆਦਾ ਕੋਈ ਵੇਟ ਕਰ ਸਕੇ। ਸੋ ਇਹ ਜਿਹੜੀ ਸਰਜਰੀ ਹੈ, ਇੱਕ ਤਾਂ ਇਹ ਹੈ ਕਿ ਇਹਦੀਆਂ ਪ੍ਰੀਕਾਸ਼ਨਸ ਬਹੁਤ ਜ਼ਿਆਦਾ ਹਨ। 20 ਮਿਲੀਮੀਟਰ ਤਾਂ ਲਗਭਗ ਇਹ ਪਰਤ ਬਣਦੀ ਹੈ ਜਿਹਨੂੰ ਚੱਕਦੇ ਹਾਂ, ਰੱਖਦੇ ਹਾਂ। ਔਰ ਤੀਸਰੀ ਸਭ ਤੋਂ ਵੱਡੀ ਡਿਸਐਡਵਾਂਟੇਜ ਜੋ ਹੈ ਕਿ ਇਹ 'ਚ ਡਰਾਈਨੈਸ ਦੀ ਸੰਭਾਵਨਾ ਬਹੁਤ ਹੁੰਦੀ ਹੈ। ਕਿਉਂਕਿ ਇਹ 'ਚ ਜਿਹੜੇ ਅਸੀਂ ਕਾਰਨੀਆ ਦੀ ਜਿਹੜੀ ਰੀਸ਼ੇਪ ਕਰਦੇ ਹਾਂ, ਜਿਹੜਾ ਕਾਰਨੀਆ ਹੈ ਉਸ ਨੂੰ ਅਸੀਂ ਉਹਦਾ ਜਿਹੜਾ ਸਟਰਕਚਰ ਹੈ ਉਹਨੂੰ ਚੇਂਜ ਕਰਦੇ ਹਾਂ, ਉਹ ਬਰਨ ਕਰਦੇ ਹਾਂ ਇੱਕ ਐਗਜ਼ਾਈਮਰ ਦੇ ਨਾਲ, ਅਬਲੇਟ ਕਰਦੇ ਹਾਂ ਉਹ ਉਹਨੂੰ, ਜਿੱਦਾਂ ਕਹਿ ਲਓ ਕਾਰਨੀਆ ਨੂੰ ਅਸੀਂ ਥਿਕਨੈਸ ਉਸ ਤਰ੍ਹਾਂ ਘਟਾ ਕੇ ਉਹਨੂੰ ਰੀਸ਼ੇਪ ਕਰਦੇ ਹਾਂ। ਇਹ ਸਾਰੀਆਂ ਇਹਦੀਆਂ ਡਿਸਐਡਵਾਂਟੇਜਸ ਹਨ। ਪਰ ਜੇ ਹੁਣ ਆਪਾਂ ਗੱਲ ਕਰੀਏ ਸਿਲਕ ਦੀ, ਤਾਂ ਜਿਹੜੀ ਸਿਲਕ ਸਰਜਰੀ ਹੈ, it is a flapless.
ਠੀਕ ਹੈ।
ਤਿੰਨ ਸਰਜਰੀਜ਼ ਹਨ, Smile, Smile Pro and Silk. All these surgeries are flapless. Silk ਤੋਂ ਬਾਅਦ, ਸੌਰੀ, ਸਮਾਈਲ, ਸਮਾਈਲ ਤੋਂ ਬਾਅਦ ਸਮਾਈਲ ਪ੍ਰੋ ਆਈ। ਹੁਣ ਸਿਲਕ ਜੋ ਹੈ ਉਹ ਸਭ ਤੋਂ ਲੇਟੈਸਟ ਤੇ ਹੁਣ ਤੱਕ ਦੀ ਸਭ ਤੋਂ ਸੇਫੈਸਟ ਔਰ ਇੱਕ ਫਲੈਪਲੈਸ ਸਰਜਰੀ ਹੈ, ਜਿਹਦੇ ਵਿੱਚ ਜੋ ਹੈ ਉਹ ਫਲੈਪ ਨਹੀਂ ਬਣਦਾ, ਇੱਕ ਪਤਲਾ ਜਿਹਾ ਲੈਂਟੀਕਿਊਲ ਜੋ ਕਾਰਨੀਆ ਦੇ ਸੈਂਟਰ 'ਚ ਬਣਦਾ ਹੈ ਔਰ 2 mm ਦਾ ਇੰਸੀਜ਼ਨ ਦਿੰਦੇ ਹਾਂ, ਉਹਦੇ ਵਿੱਚ ਦੀ ਉਹ ਲੈਂਟੀਕਿਊਲ ਰਿਮੂਵ ਕਰ ਦਿੰਦੇ ਹਾਂ ਔਰ ਪੇਸ਼ੈਂਟ ਨੂੰ ਕਹਿੰਦੇ ਹਾਂ, ਅਗਲੇ ਦਿਨ ਤੋਂ ਤੁਸੀਂ ਆਪਣੇ ਕੰਮ ਕਾਰ ਕਰ ਸਕਦੇ ਹੋ।
ਅਗਲੇ ਦਿਨ ਤੋਂ ਕੋਈ ਕਿਤੇ ਉਹਨੂੰ
ਅਗਲੇ ਦਿਨ ਤੋਂ ਤੁਸੀਂ ਕਾਰ ਡਰਾਈਵ ਕਰ ਸਕਦੇ ਆ, ਘੁੰਮ ਫਿਰ ਸਕਦੇ ਆ, ਸ਼ਾਪਿੰਗ ਕਰ ਸਕਦੇ ਆ, ਟੀਵੀ ਦੇਖ ਸਕਦੇ ਆ, ਫੋਨ ਦੇਖ ਸਕਦੇ ਆ ਔਰ ਜਿਮ ਜਾਣਾ ਹੈ ਤਾਂ 3-4 ਦਿਨ ਬਾਅਦ ਜਿਮ ਜਾ ਸਕਦੇ ਹਾਂ, 3-4 ਦਿਨ ਆਈ ਮੇਕਅਪ ਕਰ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਕੋਈ ਪਰਤ ਨਹੀਂ ਬਣੀ।
ਹੁਣ ਇਹਦੇ ਵਿੱਚ ਡਾਕਟਰ ਸਾਹਿਬ ਇਹ ਦੱਸਿਓ ਕਿ ਜਿੰਨੇ ਮੰਨ ਲਓ ਵੀ ਕਿਸੇ ਨੇ ਬਾਹਰੋਂ ਆਉਣਾ, ਤੁਹਾਡੇ ਕੋਲ ਆਉਂਦੇ ਵੀ ਨੇ, ਵੀ ਜਿਹਨੇ ਬਾਹਰੋਂ ਆਉਣਾ ਉਹ ਕਿੰਨੇ ਕੁ ਦਿਨ ਪਹਿਲਾਂ ਛੁੱਟੀ ਲੈ ਕੇ ਆਵੇ ਤੇ ਕਿੰਨੇ ਕੁ ਦਿਨਾਂ ਚ ਨਾਰਮਲ ਹੋਊਗਾ?
ਜੀ, ਜਿਹੜੀ ਤਾਂ ਸਿਲਕ ਸਰਜਰੀ ਆ, ਉਹ ਤਾਂ ਅਸੀਂ ਕਹਿੰਦੇ ਹਾਂ 1 week is enough for you. ਇੱਕ ਹਫਤਾ ਜਿਹੜਾ ਹੈ ਉਹ ਤੁਹਾਡੇ ਲਈ ਬਹੁਤ ਹੈਗਾ ਆ। ਤੁਸੀਂ ਜੇ ਬਾਹਰੋਂ ਆਉਂਦੇ ਆ, ਸਾਡੇ ਨਾਲ ਜਿਹੜਾ ਤੁਸੀਂ ਕਮਿਊਨੀਕੇਟ ਕਰ ਸਕਦੇ ਆ ਥਰੂ ਫੋਨ, ਥਰੂ ਵੈਬਸਾਈਟ, ਬਹੁਤ ਸਾਰੇ ਨੰਬਰਸ ਹਨ, ਤੁਸੀਂ ਸਾਡੇ ਤੋਂ ਕੰਟੈਕਟ ਔਰ ਕਨਫਰਮੇਸ਼ਨ ਲੈ ਸਕਦੇ ਆ। ਔਰ ਜੋ ਸਿਲਕ ਸਰਜਰੀ ਹੈ, ਉਹਦਾ ਸਭ ਤੋਂ ਜ਼ਿਆਦਾ ਫਾਇਦਾ ਇਹ ਹੈ ਕਿ ਪੋਸਟ ਆਪਰੇਟਿਵ ਪ੍ਰੀਕਾਸ਼ਨਸ ਬਹੁਤ ਘੱਟ ਹਨ, ਕੱਟ ਬਹੁਤ ਛੋਟਾ ਹੈ, ਰਿਕਵਰੀ ਬੜੀ ਫਾਸਟ ਹੈ। ਔਰ ਨੰਬਰ 3, ਕਿਉਂਕਿ ਇਹਦੇ ਵਿੱਚ ਐਕਸਟਰਾ ਅਬਲੇਸ਼ਨਸ ਨਹੀਂ ਹੁੰਦੀ, ਐਗਜ਼ਾਈਮਰ ਯੂਜ਼ ਨਹੀਂ ਹੁੰਦਾ, ਡਰਾਈਨੈਸ ਦੀ ਸੰਭਾਵਨਾ ਜਿਹੜੀ ਹੈ ਉਹ ਬਹੁਤ ਜੋ ਹੈ ਘੱਟ ਹੈ ਔਰ ਜਿਹੜਾ ਸਾਡੀ ਅੱਖ ਦਾ ਸਟਰਕਚਰ ਹੈ, ਉਹ ਜਿਹੜੀਆਂ ਬਾਇਓਮੈਕੈਨਿਕਸ ਹੈ, ਅੱਖ ਦੀ ਜਿਹੜੀ ਸਟਰੈਂਥ ਹੈ ਉਹ ਬਣੀ ਰਹਿੰਦੀ ਹੈ, ਸਟਰੈਂਥ ਜੋ ਹੈ।
ਉਹ ਅੱਗੇ ਤੋਂ ਨਹੀਂ ਘਟਦੀ।
ਇੱਕ ਬਹੁਤ ਸਾਰਾ ਲੋਕਾਂ ਦੇ ਮਨਾਂ ਦੇ ਵਿੱਚ ਨਾ ਵਹਿਮ ਜਿਹਾ ਹੁੰਦਾ ਵੀ ਜਿਵੇਂ ਇਹ ਅਸੀਂ ਆਪਰੇਟ ਕਰਾਉਣਾ ਤਾਂ ਉਸ ਤੋਂ ਬਾਅਦ ਰੈਡਨੈਸ ਬਹੁਤ ਰਹਿੰਦੀ ਹੈ, ਇਰੀਟੇਸ਼ਨ ਹੁੰਦੀ ਰਹਿੰਦੀ ਹੈ, ਖਾਰਸ਼ ਬਹੁਤ ਹੁੰਦੀ ਹੈ। ਕਈਆਂ ਨੂੰ ਤਾਂ ਇਹ ਵੀ ਵਹਿਮ ਆ, ਜਿਵੇਂ ਮੇਰੇ ਵਰਗਿਆਂ ਨੂੰ, ਵੀ ਐਨਕਾਂ ਕਾਲੀਆਂ ਲਾ ਕੇ ਰੱਖਣੀਆਂ ਪੈਂਦੀਆਂ ਨੇ, ਧੁੱਪ 'ਚ ਨਹੀਂ ਜਾਣਾ ਅਸੀਂ।
ਦੇਖੋ, ਜਿੰਨੀਆਂ ਵੀ ਇਹ ਸਰਜਰੀਜ਼ ਹਨ, ਕਿਉਂਕਿ ਅਸੀਂ ਕਾਰਨੀਆ ਤੇ ਸਰਜਰੀ ਕਰਦੇ ਹਾਂ, ਜਿਹੜੀ ਲੇਸਿਕ ਹੈ ਜਾਂ ਜਿਹੜੀ ਸੀ ਲੇਸਿਕ ਕੰਟਿਊਰਾ ਜਾਂ ਇਨੋਵਾਈਸ ਹੈ, ਇਹ ਜਿੰਨੀਆਂ ਸਰਜਰੀ ਹਨ, ਇਹ ਕਾਰਨੀਆ 'ਚ ਕੱਟ 20 mm ਦਾ ਲੱਗਦਾ ਹੈ। ਇਹ 'ਚ ਥੋੜੀ ਜਿਹੀ ਜਿਹੜੀਆਂ ਪ੍ਰੋਬਲਮ, ਜਿੱਦਾਂ ਇਰੀਟੇਸ਼ਨ ਹੋ ਗਈ, ਪੇਨ ਹੋ ਗਈ, ਥੋੜੀ ਜ਼ਿਆਦਾ ਘੰਟੇ ਰਹਿੰਦੀਆਂ। ਔਰ ਸਿਲਕਸ ਤਾਂ ਕਿਉਂਕਿ 2 mm ਦਾ ਕੱਟ ਹੈ ਔਰ ਇਹ ਬਹੁਤ ਘੱਟ ਦੇਰ ਤੱਕ ਇਹ ਪ੍ਰੋਬਲਮਸ ਰਹਿੰਦੀ ਹੈ। ਹਾਂ, ਰੈਡਨੈਸ ਕੁਝ ਪੇਸ਼ੈਂਟ 'ਚ ਹੁੰਦੀ ਹੈ, ਉਹ ਵਿਦ ਇਨ ਵੀਕ ਜੋ ਹੈ ਉਹ ਚਲੇ ਜਾਂਦੀ ਹੈ ਔਰ ਬਾਕੀ ਕੋਈ ਇੰਨੀਆਂ ਜ਼ਿਆਦਾ ਜੋ ਇਹਦੇ ਚ ਪ੍ਰੋਬਲਮ ਦੀ ਲੋੜ ਨਹੀਂ ਹੁੰਦੀ।
ਏਜ ਦੱਸਿਓ ਕਿ ਡਾਕਟਰ ਸਾਹਿਬ, ਕਿੰਨੀ ਘੱਟ ਤੋਂ ਘੱਟ ਏਜ ਤੇ ਵੱਧ ਤੋਂ ਵੱਧ ਏਜ ਦਾ ਇਹ ਲਵਾ ਸਕਦੀ ਹੈ?
ਕਈ ਸਾਰੇ ਸਾਡੇ ਕੋ ਪੇਸ਼ੈਂਟਸ ਜੋ ਬੱਚੇ ਹੁੰਦੇ ਹਨ, ਉਹਨਾਂ ਦੇ ਪੇਰੈਂਟਸ ਦੇ ਫੋਨ ਆਉਂਦੇ ਹਨ, ਉਹ ਸਾਨੂੰ ਕਹਿੰਦੇ ਆ ਕਿ ਸਾਡਾ ਬੱਚਾ 13 ਸਾਲ ਦਾ ਹੋ ਗਿਆ ਜੀ, ਸਾਡੀ ਲੇਜ਼ਰ ਕਰ ਦਿਓ, ਸਿਲਕ ਕਰ ਦਿਓ, 16 ਸਾਲ ਦਾ ਹੋ ਗਿਆ। ਮੈਂ ਕਰਦਾ ਕਿ 18 ਸਾਲ ਤੋਂ ਪਹਿਲਾਂ ਲੇਸਿਕ ਜਾਂ ਸਿਲਕ ਕੋਈ ਵੀ ਪ੍ਰੋਸੀਜਰ ਹੈ, ਇਹ ਨਹੀਂ ਹੋ ਸਕਦਾ।
ਉਹਦਾ ਕਾਰਨ?
ਉਹਦਾ ਕਾਰਨ ਹੈ ਕਿ 18 ਸਾਲ ਤੱਕ ਸਾਡਾ ਜੋ ਡਿਵੈਲਪਮੈਂਟਲ ਏਜ ਹੁੰਦੀ ਹੈ, ਜੋ ਸਾਡੀ ਬਾਡੀ ਹੈ, ਜੋ ਸਰੀਰ ਹੈ, ਉਹਦੀ ਡਿਵੈਲਪਮੈਂਟ ਹੋ ਰਹੀ ਹੁੰਦੀ ਹੈ। ਇਸ ਤਰ੍ਹਾਂ ਹੀ ਅੱਖ ਦਾ ਜੋ ਸਟਰਕਚਰ ਹੈ, ਉਹ 'ਚ ਵੀ ਚੇਂਜਸ ਹੋ ਰਹੀਆਂ ਹੁੰਦੀਆਂ ਹਨ ਔਰ 18 ਸਾਲ ਦੀ ਉਮਰ ਤੋਂ ਬਾਅਦ ਹੀ ਜੇ 6 ਮਹੀਨੇ ਤੱਕ ਨੰਬਰ ਸਟੇਬਲ ਹੈ, ਓਨਲੀ ਦੋਜ਼ ਜੋ candidate are fit for the SILK surgery. ਸੋ ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੈ।
ਤੇ ਮੈਕਸਿਮਮ ਏਜ?
ਮੈਕਸਿਮਮ ਏਜ ਵੈਸੇ ਕੋਈ ਨਹੀਂ ਹੈ।
ਅੱਛਾ ਜੀ।
It can be done up to any age, but normally we avoid after 40. 40 ਤੋਂ ਬਾਅਦ ਅਸੀਂ ਥੋੜਾ ਜਿਹਾ ਜਿਹੜਾ ਹੈ ਇੰਨੀ ਇੰਨੀ ਜ਼ਿਆਦਾ ਮਤਲਬ ਫ੍ਰੀਕੁਐਂਟਲੀ ਨਹੀਂ ਕਰਦੇ, ਬਹੁਤ ਸੋਚ ਸਮਝ ਕੇ ਬੜੇ ਸਿਲੈਕਟਡ ਕੇਸਿਸ ਦੇ ਵਿੱਚ ਕਰਦੇ ਹੈਗੇ।
ਹੋ ਜਾਂਦਾ।
ਹੋ ਸਾਰਿਆਂ 'ਚ ਹੀ ਜਾਂਦਾ ਹੈ, ਬਟ 40 ਤੋਂ ਬਾਅਦ ਹੋਰ ਆਪਸ਼ਨਸ ਜੋ ਹਨ, ਉਹ ਵੀ ਜੋ ਹਨ, ਅਸੀਂ ਉਹ ਜ਼ਿਆਦਾ ਉਹਦੇ ਵੱਲ ਧਿਆਨ ਦੇਈਦਾ। ਇੱਕ ਗੱਲ ਤੁਸੀਂ ਪੁੱਛੀ ਸੀ ਕਿ ਜੇ NRI ਆਉਂਦੇ ਆ, ਉਹਨਾਂ ਦਾ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਦੱਸਿਆ ਜਾਵੇ ਕਿ ਇੱਕ ਤਾਂ ਮੈਂ ਦੱਸਿਆ ਸੀ ਕਿ ਹਫਤਾ ਜਿਹੜਾ ਹੈ, that is enough for them, ਪਰ ਉਹ ਦੋ ਚਾਰ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣ। ਜਦੋਂ ਉਹਨਾਂ ਨੇ ਬਾਹਰੋਂ ਆਉਣਾ ਹੈ ਤਾਂ 3 ਦਿਨ ਪਹਿਲਾਂ, ਜਾਣੀ 72 ਘੰਟੇ ਪਹਿਲਾਂ ਉਹਨਾਂ ਨੇ ਆਪਣੀ ਜੋ ਕੰਟੈਕਟ ਲੈਂਸਸ ਹਨ, ਉਹ ਨਹੀਂ ਪਾਏ ਹੋਣੇ ਚਾਹੀਦੇ। ਉਹ ਉਤਾਰ ਕੇ ਸਾਈਡ ਤੇ ਰੱਖ ਦੇਣ ਤਾਂ ਕਿ ਜੋ ਸਾਨੂੰ ਕਾਰਨੀਆ ਸਟੱਡੀ ਕਰਨਾ ਹੈ, ਜੋ ਅਸੀਂ ਪੈਂਟਾਕੈਮ ਜਾਂ OPD3 scan ਕਰਨੀਆਂ ਹਨ ਜਾਂ ਐਂਟੀਰੀਅਰ ਸੈਗਮੈਂਟ OCT ਕਰਨੀਆਂ ਹਨ, ਜਿੰਨੀਆਂ ਵੀ ਅੱਖ ਦੀਆਂ ਜੋ ਸਕੈਨਸ ਕਰਨੀਆਂ ਹਨ, ਉਹਨਾਂ ਦੇ ਜੋ ਜੋ ਉਹਨਾਂ ਦੀਆਂ ਰੀਡਿੰਗਸ ਹੈ ਜਾਂ ਜੋ ਉਹਨਾਂ ਦੇ ਪੈਰਾਮੀਟਰਸ ਜੋ ਅਸੀਂ ਦੇਖਣੇ ਹਨ, ਉਹਨਾਂ ਵਿੱਚ ਕੋਈ ਡਿਫਰੈਂਸਸ ਨਾ ਆਵੇ। ਔਰ ਜਿਹੜੇ ਬੱਚੇ ਹਨ, ਬੱਚੀਆਂ ਹਨ, ਉਹਨਾਂ ਨੇ ਤਾਂ 24 ਘੰਟੇ ਪਹਿਲੇ ਆਈ ਮੇਕਅਪ ਨਹੀਂ ਕਰਨਾ ਹੁੰਦਾ। ਸੋ ਇਹ ਦੋ ਮੇਨ ਪਰਹੇਜ਼ ਅਸੀਂ ਦੱਸਦੇ ਹਾਂ। ਇਸ ਤਰ੍ਹਾਂ ਨਾ ਹੋਵੇ ਕਿ ਤੁਸੀਂ ਕੰਟੈਕਟ ਲੈਂਸ ਪਾ ਕੇ ਹਸਪੀਟਲ ਆ ਜਾਓ, ਉਹਦੇ ਨਾਲ ਫਿਰ ਸਾਨੂੰ ਅਗਲੇ 3 ਦਿਨ ਤੁਹਾਨੂੰ ਫੇਰ ਵੇਟ ਕਰਾਉਣੀ ਪੈਂਦੀ ਹੈ।
ਕਿ ਤੁਸੀਂ ਥੋੜੇ 48 ਤੋਂ 72 ਘੰਟੇ ਬਾਅਦ ਜੋ ਕੰਟੈਕਟ ਲੈਂਸ ਨੂੰ ਉਤਾਰ ਕੇ ਸਾਡੇ ਕੋਲ ਆਇਓ।
ਇਹਦੇ ਇਹਦੇ ਵਿੱਚ ਕੋਈ ਸਰ ਫਿਜ਼ੀਕਲ ਵੀ ਟੈਸਟ ਹੁੰਦੇ ਆ, ਜਿਵੇਂ ਬੀਪੀ ਜਾਂ ਸ਼ੂਗਰ, ਕੋਈ ਇਦਾਂ ਦੇ ਟੈਸਟ ਜਾਂ ਪਹਿਲਾਂ prepare ਹੋਵੇ?
ਸੋ ਇਹ ਬਹੁਤ ਜ਼ਰੂਰੀ ਹੈ। ਜੀ, ਜਨਰਲ ਹਾਂ, ਜਨਰਲ ਟੈਸਟ ਸਾਰੇ ਹੁੰਦੇ ਆ।
ਅੱਛਾ ਜੀ।
ਬਟ ਨਾਰਮਲੀ ਜਿਹੜੇ ਅਸੀਂ ਜੋ ਨਾਰਮਲ ਟੈਸਟ ਹਨ, ਇਹ ਸਾਰੇ ਟੈਸਟ ਜੋ ਨਾਰਮਲ ਸਰਜਰੀਜ਼ ਕਰਦੇ ਹਨ, ਸਾਰੇ ਟੈਸਟ ਇਹ ਹੁੰਦੇ ਆ।
ਜੇ ਮੰਨ ਲਓ ਵੀ ਸਿਲਕ ਆਪਾਂ 18 ਸਾਲ ਤੋਂ ਬਾਅਦ ਅਸੀਂ ਕਰਵਾ ਲੈਂਦੇ ਆ, ਵੀ 19 ਚ ਕਰਾ ਲਿਆ, 20 ਚ ਕਰਵਾ ਲਿਆ, ਇਹਦੀ ਕੋਈ ਏਜ ਲਿਮਿਟ ਵੀ ਹੈ ਸਿਲਕ ਦੀ?
ਨਾਰਮਲੀ ਜਿੰਨੀਆਂ ਵੀ ਰਿਫਰੈਕਟਿਵ ਸਰਜਰੀਜ਼ ਹਨ, ਇਹ ਜਦੋਂ ਵੀ ਕਰਵਾ ਲੈਂਦੇ ਆ, ਇਹਦੀ ਪੂਰੀ ਲਾਈਫ ਲਈ ਚੱਲਦੀਆਂ ਹੈ। ਇਹ ਪੂਰੀ ਲਾਈਫ ਲਈ ਹੁੰਦੀਆਂ ਕਿਉਂਕਿ ਦੂਰ ਦਾ ਨੰਬਰ ਉਤਰ ਜਾਂਦਾ ਹੈ ਔਰ ਇਹ ਜਿਨ੍ਹਾਂ ਦੇ ਵੀ ਅਸੀਂ ਸਿਲਕ ਜਾਂ ਕਰਦੇ ਹਾਂ, ਉਹਨਾਂ ਦੇ ਵਿੱਚ ਜੋ ਜੋ ਨੰਬਰ ਉਤਰਦਾ ਹੈ, ਜੋ ਐਨਕ ਉਤਰਦੀ ਹੈ, ਨਾਰਮਲੀ ਇਹ ਸਾਰੀ ਲਾਈਫ ਲਈ ਹੁੰਦੀ ਹੈ, ਅੰਟਿਲ ਅਨਲੈਸ ਕਿ ਤੁਸੀਂ ਬਹੁਤ ਜ਼ਿਆਦਾ ਅੱਖ ਤੇ ਜ਼ੋਰ ਪਾਉਣ ਦਾ ਮਤਲਬ ਕਿ ਸਾਰਾ ਦਿਨ ਤੁਸੀਂ ਲੈਪਟਾਪ, ਟੀਵੀ ਤੇ ਲੱਗੇ ਰਹਿੰਦੇ ਹੋ, ਤੁਸੀਂ ਅੱਖ ਦਾ ਧਿਆਨ ਨਹੀਂ ਰੱਖਦੇ, ਨਾ ਤੁਸੀਂ ਐਕਸਰਸਾਈਜ਼ ਕਰਦੇ ਹੋ, ਨਾ ਤੁਸੀਂ ਮੀਨਸ ਕਿ ਅੱਖਾਂ ਦਾ ਕੋਈ ਧਿਆਨ ਰੱਖਦੇ ਹੋ ਜਨਰਲ ਵੀ, ਤਾਂ ਉਹਦੇ 'ਚ ਕੀ ਹੁੰਦਾ ਹੈ ਕਿ ਜਿਹੜੀ ਤੁਹਾਡੀ ਅੱਖ ਦੇ ਨਾਲ ਡਰਾਈਨੈਸ ਦੀ ਸੰਭਾਵਨਾ ਹੁੰਦੀ ਹੈ ਔਰ ਕਈ ਵਾਰੀ ਦੁਬਾਰਾ ਜੋ ਨੰਬਰ ਹੈ ਉਹਦੇ ਆਉਣ ਦੇ ਕੁਝ ਪਰਸੈਂਟ ਚਾਂਸਸ ਰਹਿੰਦੇ ਹਨ।
ਮਤਲਬ ਭਾਵ ਕਿ ਇੱਕ ਵਾਰੀ ਤੁਸੀਂ ਇਹ ਵਾਲਾ ਟ੍ਰੀਟਮੈਂਟ ਲੈ ਲਓ ਤਾਂ ਉਮਰ ਭਰ ਜ਼ਰੂਰਤ ਨਹੀਂ
ਉਹ ਯੈਸ, ਉਮਰ ਭਰ ਕਦੀ ਜੋ ਹੈ ਉਹਦੀ ਜੋ ਨਹੀਂ, ਅਪ ਟੂ 40 45, 40 45 ਤੋਂ ਬਾਅਦ ਤਾਂ ਜਿਹੜੀ ਨਾਰਮਲ ਜੋ ਸਾਡੀ ਅੱਖ ਦੀ ਸਟਰਕਚਰਲ ਚੇਂਜਸ ਕਰਕੇ ਜਿਸ ਤਰ੍ਹਾਂ ਨੇੜੇ ਦੀ ਨੰਬਰ ਆਂਦਾ ਹੈ, ਉਹ ਏਜ ਫੈਕਟਰ ਹੈ, ਉਹ ਏਜ ਫੈਕਟਰ ਹੈ।
ਏਜ ਫੈਕਟਰ ਵੀ ਪਰ ਫਿਰ ਵੀ ਮੈਨੂੰ ਲੱਗਦਾ ਵੀ ਇਹ ਬਹੁਤ ਵਧੀਆ ਚੀਜ਼ ਹੈ ਵੀ ਜੇ ਮੰਨ ਲਓ 18 19 ਸਾਲ ਦੇ ਬੱਚੇ ਨੇ ਕਰਵਾ ਲਿਆ।
ਹਾਂ, 20 25 ਸਾਲ ਤੱਕ ਉਹਨੂੰ ਸੋਚਣ ਦੀ ਜ਼ਰੂਰਤ ਨਹੀਂ ਹੈ।
ਫਿਰ ਸੋਚਣ ਦੀ ਜ਼ਰੂਰਤ ਨਹੀਂ।
ਕਿਉਂਕਿ ਬੱਚਾ ਹੈ, ਉਹਦੀ ਲਾਈਫ ਹਲੇ ਸਟਾਰਟ ਹੋਣੀ ਹੈ। ਉਹ ਜਿੱਦਾਂ ਬਾਹਰ ਜਾਂਦੇ ਹਨ, ਕਈ ਜਗ੍ਹਾ ਉਹਨੂੰ ਜੌਬ ਮਿਲਣੀ ਹੈ, ਕਿਤੇ ਉਹਨੇ ਫੌਗ ਦੇ ਵਿੱਚ ਜਾਣਾ ਹੈ, ਕਦੀ ਧੁੰਦ 'ਚ, ਕਦੀ ਉਹਨੇ ਧੂਏ 'ਚ ਕੰਮ ਕਰਨਾ ਹੈ, ਰੈਸਟੋਰੈਂਟ 'ਚ ਕੰਮ ਕਰਨਾ ਹੈ, ਕਦੀ ਬਾਰਿਸ਼ ਆ ਜਾਣੀ ਹੈ, ਬਾਰ-ਬਾਰ ਐਨਕਾਂ ਸਾਫ਼ ਕਰਨੀਆਂ ਪੈਣੀਆਂ ਹਨ। ਸੋ ਐਨਕਾਂ ਜੋ ਹਨ, ਜੋ ਸਪੈਕਟੀਕਲਸ ਹਨ, ਉਹਨੂੰ ਰਿਮੂਵ ਕਰਵਾਉਣਾ ਹੀ ਜੋ ਹੈ ਉਹ ਬੈਸਟ ਹੈ।
ਇਹ ਜਿਹੜੀ ਟੈਕਨੀਕ ਹੈ, ਫਿਰ ਇਹਨੂੰ ਸਰ ਆਪਾਂ ਕੀ ਕਵਾਂਗੇ? AI technique ਕਹਿ ਸਕਦੇ ਆ ਜਾਂ ਰੋਬੋਟਿਕ ਕਹਿ ਸਕਦੇ ਆ?
AI ਤਾਂ ਇਹ ਬਹੁਤ ਸ਼ੁਰੂ ਤੋਂ ਹੀ ਹੈ। ਦੇਖੋ, AI ਦਾ ਮਤਲਬ ਕੀ? ਆਰਟੀਫੀਸ਼ੀਅਲ ਇੰਟੈਲੀਜੈਂਸ ਮੀਨਸ ਕਿ AI ਦਾ ਮਤਲਬ ਇਹ ਨਹੀਂ ਕਿ ਅਸੀਂ ਕੋਈ ਬਹੁਤ, ਇਹ ਤਾਂ ਅਸੀਂ ਬਹੁਤ ਟਾਈਮ ਤੋਂ ਇਹ ਜਿੰਨੀਆਂ ਵੀ ਅਸੀਂ ਟੈਕਨੋਲੋਜੀਜ਼ ਹਨ, all these are artificial intelligence. Artificial intelligence ਦਾ ਮਤਲਬ ਕੀ ਆ ਕਿ ਜਦੋਂ ਅਸੀਂ ਡਾਟਾ ਜਿਹੜਾ ਆ ਮਸ਼ੀਨ ਦੇ ਵਿੱਚ ਇੰਪੋਰਟ ਕਰਦੇ ਹਾਂ ਤਾਂ ਆਟੋਮੈਟਿਕਲੀ ਐਨਾਲਾਈਜ਼ ਕਰ ਲੈਂਦਾ ਹੈ। ਸੋ ਉਹ ਆਟੋਮੈਟਿਕਲੀ ਲੇਜ਼ਰ ਕਿੰਨੀ ਲੱਗਣੀ ਹੈ, ਉਹਦਾ ਜੋ ਜਿਹੜਾ ਕਾਰਨੀਅਲ ਸਟ੍ਰੋਮਲ ਬੈੱਡ ਜਿਹੜਾ ਰਹਿਣਾ ਹੈ ਉਹ ਕਿੰਨਾ ਰਹਿਣਾ ਹੈ ਔਰ ਜਿਹੜੀ ਫਲੈਪ ਦੀ ਥਿਕਨੈਸ ਕਿੰਨੀ ਹੋਣੀ ਚਾਹੀਦੀ ਹੈ, ਇਹ ਸਾਰੀਆਂ ਚੀਜ਼ਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਤੋਂ ਆਲਰੇਡੀ ਇਹ ਮਸ਼ੀਨਾਂ ਦੇ ਵਿੱਚ ਹੈ, ਕਿਉਂਕਿ Johnson and Johnson American technology ਹੈ ਔਰ Americans are known for these ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਬਹੁਤ ਸਾਲ ਪਹਿਲਾਂ ਤੋਂ ਉੱਥੇ ਜੋ ਕੰਮ ਕਰ ਰਹੀ ਹੈ। ਸੋ ਇਹ ਚੀਜ਼ ਜਿੰਨੀਆਂ ਵੀ ਇਹ ਮਸ਼ੀਨਸ ਹਨ, they are already equipped with these artificial
ਇੱਕ ਗੱਲ ਤਾਂ ਇਹ ਕਲੀਅਰ ਆ ਵੀ ਜਿਵੇਂ ਇਹਨਾਂ ਦੇ ਮਨ ਦੇ ਵਿੱਚ ਵਹਿਮ ਆ ਵੀ ਟੀਕਾ ਲਾਉਣਾ ਹੈ ਅੱਖ ਦੇ ਵਿੱਚ ਜਾਂ ਫਿਰ ਕੋਈ ਛੇੜਛਾੜ ਕਰਨੀ ਆ ਫਿਜ਼ੀਕਲੀ, ਇਹਦੇ ਵਿੱਚ ਉਹ ਜ਼ਰੂਰਤ ਕੋਈ ਨਹੀਂ ਪੈਂਦੀ?
ਇਹਦੇ ਵਿੱਚ ਕੋਈ ਟੀਕਾ ਨਹੀਂ, ਕੋਈ ਟਾਂਕਾ ਨਹੀਂ, ਕੋਈ ਦਰਦ ਨਹੀਂ, ਕੋਈ ਦਾਖਲਾ ਨਹੀਂ। 16-17 ਸੈਕਿੰਡ ਦੀ ਸਰਜਰੀ ਹੈ। ਨਾਰਮਲੀ 10 ਮਿੰਟ ਤੋਂ ਪਹਿਲਾਂ ਅਸੀਂ ਪੇਸ਼ੈਂਟ ਨੂੰ ਆਪਣੇ ਜਿਹੜਾ ਓਟੀ ਹੁੰਦਾ ਹੈ, ਉਹ ਤੋਂ ਬਾਹਰ ਭੇਜ ਦਈਦਾ ਹੈ ਕਿ ਤੁਸੀਂ your surgery has been done. Normally total ਜਿਹੜਾ ਸਾਡਾ ਐਵਰੇਜ ਸਟੇ ਹੈ ਹਸਪੀਟਲ ਦੇ ਵਿੱਚ, ਉਹ ਜਿਹੜਾ 1 ਘੰਟੇ ਦਾ ਹੈ। 1 ਘੰਟੇ ਤੋਂ ਬਾਅਦ ਅਸੀਂ ਮੋਸਟਲੀ ਪੇਸ਼ੈਂਟ ਜੋ ਸਾਡਾ ਐਂਟਰੀ ਔਰ ਐਗਜ਼ਿਟ 1 ਘੰਟੇ ਦੇ ਵਿੱਚ ਅਸੀਂ ਵਾਪਸ ਸਰਜਰੀ ਕਰਕੇ ਭੇਜ ਦਿੰਦੇ ਹਾਂ।
ਮਤਲਬ ਇਹ ਸਭ ਤੋਂ ਇੰਪੋਰਟੈਂਟ ਗੱਲ ਹੈ। ਕਈ ਵਾਰੀ ਦੇਖੋ, ਜਿਵੇਂ ਬਾਹਰ ਵਾਲੇ ਨੇ, ਉਹਨਾਂ ਨੇ 15 ਕੁ ਦਿਨ ਦੀ ਛੁੱਟੀ ਲੈ ਕੇ ਆਏ ਹੁੰਦੇ, 15 ਦਿਨ 'ਚ ਵਿਆਹ ਵੀ ਦੇਖਣਾ, 15 ਦਿਨ 'ਚ ਸ਼ਾਪਿੰਗ ਵੀ ਕਰਨੀ ਹੈ, ਇੱਧਰ ਉੱਧਰ ਦੇ ਕੰਮ ਵੀ ਕਰਨੇ, ਰਿਸ਼ਤੇਦਾਰਾਂ ਕੋਲ ਵੀ ਜਾਣਾ, ਤੇ ਇਹ ਵਾਲਾ ਕੰਮ ਜਿਹੜਾ ਵਾ, ਜੇ ਉਹ ਪਹਿਲਾਂ ਪ੍ਰਿਪੇਅਰ ਹੋ ਕੇ ਆਉਣ ਤੇ 1 ਘੰਟੇ ਦਾ ਕੰਮ ਹੈ।
1 ਘੰਟੇ ਦਾ ਕੰਮ ਹੈ ਬਸ। ਪਹਿਲਾਂ ਹੀ ਸਾਡੇ ਨਾਲ ਕਮਿਊਨੀਕੇਟ ਕਰ ਲੈਣ, ਕਿਸੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਦੱਸ ਦਈਏ। ਕੁਝ ਚੀਜ਼ਾਂ ਪੁੱਛਣੀਆਂ ਹੁੰਦੀਆਂ ਨੇ, ਐਨਕ ਦਾ ਨੰਬਰ ਕਿੰਨਾ ਹੈ, ਤੁਸੀਂ ਕੰਟੈਕਟ ਲੈਂਸ ਯੂਜ਼ ਕਰਦੇ ਹੋ ਜਾਂ ਨਹੀਂ ਕਰਦੇ ਹੋ, ਤੁਹਾਡਾ ਲਾਈਫ ਸਟਾਈਲ ਕੀ ਹੈ, ਤੁਸੀਂ ਇੱਕ ਦੋ ਚੀਜ਼ਾਂ ਇਸ ਤਰ੍ਹਾਂ ਦੀਆਂ ਹਨ ਜੋ ਅਸੀਂ ਐਨਾਲਾਈਜ਼ ਕਰਕੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਣਾ ਕਿ ਤੁਹਾਡੇ ਲਈ ਕਿਹੜੀ ਜੋ ਸਰਜਰੀ ਹੈ ਫਿੱਟ ਹੈ। ਜ਼ਰੂਰੀ ਨਹੀਂ ਹੈ ਕਿ ਸਾਰੇ ਪੇਸ਼ੈਂਟ ਦੇ ਵਿੱਚ ਅਸੀਂ ਸਿਲਕ ਸਰਜਰੀ ਹੀ ਕਰਦੇ ਹਾਂ। Silk is a definitely is a wonderful surgery ਜੋ ਹੈ ਫਲੈਪਲੈਸ ਸਰਜਰੀ, ਪਰ ਕਈ ਪੇਸ਼ੈਂਟ ਦੇ ਵਿੱਚ ਸਾਨੂੰ ਜੋ ਸੀ ਲੇਸਿਕ ਹੈ ਉਹ ਵੀ ਕਰਨਾ ਪੈਂਦਾ। ਔਰ ਇੱਥੇ ਮੈਂ ਦੱਸ ਕੇ ਤੁਹਾਨੂੰ ਬਹੁਤ ਹੀ ਖੁਸ਼ ਵੀ ਹੋ ਰਿਹਾ ਔਰ ਫਕਰ ਮਹਿਸੂਸ ਕਰ ਰਿਹਾ ਕਿ ਅਸੀਂ ਸੀ ਲੇਸਿਕ ਦੇ ਵਿੱਚ ਵੀ ਆਰਟੀਫੀਸ਼ੀਅਲ ਇੰਟੈਲੀਜੈਂਸ ਜੋ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਸੀ ਲੇਸਿਕ ਪਲੱਸ, ਅੱਜ ਕੱਲ੍ਹ ਅਸੀਂ ਕਰ ਰਹੇ ਹਾਂ। ਸੀ ਲੇਸਿਕ ਪਲੱਸ ਜੈਪਨੀਜ਼ ਟੈਕਨੋਲੋਜੀ ਹੈ। ਇਹਦੇ ਵਿੱਚ ਅਸੀਂ ਕੀ ਕਰਦੇ ਹਾਂ, ਜੋ ਪੇਸ਼ੈਂਟ ਦਾ ਡਾਟਾ ਐਨਾਲਾਈਜ਼ ਅਸੀਂ ਪੈਂਟਾਕੈਮ ਦੇ ਨਾਲ ਜਾਂ OPD 3 ਦੇ ਵਿੱਚ ਜੋ ਅਸੀਂ ਜੋ ਪੇਸ਼ੈਂਟ ਦੀ ਜੋ ਕਾਰਨੀਆ ਦਾ ਜੋ ਸਰਫੇਸ ਹੁੰਦਾ, ਉਹਨੂੰ ਐਨਾਲਾਈਜ਼ ਕਰਦੇ ਹਾਂ, ਜੋ ਉਹਦੀ ਜਿਹੜੀ ਸਰਫੇਸ ਦੇ ਉੱਪਰ ਅਨਈਵਨ ਸਪੌਟਸ ਹੁੰਦੇ ਹਨ, ਉਹ ਸਾਰੇ ਜੋ ਅਸੀਂ ਉਹਦਾ ਡਾਟਾ ਐਨਾਲਾਈਜ਼ ਕਰਕੇ ਸੇਮ ਜੋ ਡਾਟਾ ਅਸੀਂ ਆਪਣੇ ਜਿਹੜੀਆਂ ਐਗਜ਼ਾਈਮਰ ਮਸ਼ੀਨਸ ਹਨ, ਜਿਸ ਨੂੰ ਅਸੀਂ ਸੀ ਲੇਸਿਕ ਮਸ਼ੀਨ ਕਹਿੰਦੇ ਹਨ, ਉਹਦੇ ਵਿੱਚ ਇੰਪੋਰਟ ਕਰਦੇ ਹਾਂ ਔਰ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨਾਲ ਉਹਨੂੰ HD vision ਮਿਲਦਾ ਹੈ। ਔਰ ਉਹਦੀ ਜਿਹੜੀ ਰਾਤ ਨੂੰ ਜਿਸ ਤਰ੍ਹਾਂ ਕਿਸੇ ਨੂੰ ਲਾਈਟਾਂ ਫੈਲਦੀਆਂ ਹਨ ਜਾਂ ਕੰਪਿਊਟਰ ਮੂਹਰੇ ਦਿੱਕਤ ਆਉਂਦੀ ਹੈ, ਤੇ ਅੱਜ ਕੱਲ੍ਹ ਇੰਨੀ ਅੱਛੀਆਂ ਟੈਕਨੋਲੋਜੀਜ਼ ਆ ਗਈਆਂ ਹਨ ਕਿ ਉਹਦੇ ਵਿੱਚ ਜੋ ਹੈ ਇਸ ਤਰ੍ਹਾਂ ਦੀ ਕੋਈ ਸੰਭਾਵਨਾ ਜੋ ਹੈ ਉਹ ਨਹੀਂ ਹੁੰਦੀ। ਸੋ ਮੈਂ ਇਹ ਵੀ ਦੱਸ ਦਵਾਂ ਕਿ ਜੇ ਕਿਸੇ ਨੇ ਸਿਲਕ ਵਗੈਰਾ, ਜੇ ਸਿਲਕ ਸਰਜਰੀ ਕੋਈ ਨਹੀਂ, ਕੋਈ ਇਸ ਤਰ੍ਹਾਂ ਦਾ ਹਰ ਕੋਈ ਬੰਦਾ ਸਿਲਕ ਲਈ ਫਿੱਟ ਨਹੀਂ ਹੈ। ਕਈਆਂ ਦੇ ਸਾਨੂੰ 20 ਤੋਂ 30% ਪੇਸ਼ੈਂਟ ਦੇ ਸਾਨੂੰ ਲੇਸਿਕ ਲੇਜ਼ਰ ਕਰਨੇ ਪੈਂਦੇ ਹਨ, ਜਿਹਦੇ ਵਿੱਚ ਅਸੀਂ ਹੁਣ ਸਭ ਤੋਂ ਬੈਸਟ ਸੀ ਲੇਸਿਕ ਪਲੱਸ ਲੈ ਕੇ ਆਏ ਹਾਂ with artificial intelligence, C LASIK plus with artificial intelligence. ਉਹਦਾ ਫਾਇਦਾ ਲੈ ਸਕਦੇ ਹੋ। ਉਹਦੇ ਫਾਇਦਾ ਕੀ ਹੈ ਕਿ ਉਹਦੇ ਵਿੱਚ ਕੋਈ ਵੀ ਜੋ ਕੋਰਨੀਆ ਦੇ ਉੱਪਰ ਅਨਈਵਨ ਸਪੌਟਸ ਹੈ, ਕੋਰਨੀਆ ਦੇ ਉੱਪਰ ਇਰੈਗੂਲੈਰਿਟੀਜ਼ ਹਨ, ਉਹ ਵੀ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨਾਲ ਉਹਨੂੰ ਐਨਾਲਾਈਜ਼ ਕਰਕੇ ਉਹਨੂੰ ਨਿਊਟਰਲਾਈਜ਼ ਕਰਦੇ ਹਾਂ, ਉਹਨੂੰ ਅਸੀਂ ਪਲੇਨ ਕਰਦੇ ਹਾਂ ਤਾਂ ਕਿ ਜੋ ਪੇਸ਼ੈਂਟਸ ਹੈ ਉਹਨੂੰ HD vision ਮਿਲੇ।
ਮੇਰਾ ਸਵਾਲ ਵੀ ਇਸੇ ਦੇ ਨਾਲ ਰਿਲੇਟਡ ਸੀਗਾ ਕਿ ਜੇ ਮੰਨ ਲਓ, ਜਿਵੇਂ ਤੁਸੀਂ ਦੱਸਿਆ ਵੀ 18 ਸਾਲ ਤੱਕ ਵੇਟ ਕਰ ਲੈਣੀ ਚਾਹੀਦੀ ਆ, ਪਰ ਅੱਜ ਕੱਲ ਬੱਚਿਆਂ ਦੇ ਜੰਮਦਿਆਂ ਦੀ ਨਿਗਾਹ ਬਹੁਤ ਜ਼ਿਆਦਾ ਕਮਜ਼ੋਰ ਹੈ ਵੀ 18 ਸਾਲ ਤੱਕ ਉਹਨਾਂ ਨੇ ਸਕੂਲ ਵੀ ਜਾਣਾ, ਸਕੂਲ ਦੇ ਵਿੱਚ ਪੜ੍ਹਨਾ ਲਿਖਣਾ ਸਾਰਾ ਕੁਝ। ਜੇ 18 ਸਾਲ ਤੋਂ ਪਹਿਲਾਂ ਜ਼ਰੂਰਤ ਪੈਂਦੀ ਹੈ ਤਾਂ ਉਹ ਕਿਹੜੀ ਤਕਨੀਕ ਹੈ ਫਿਰ?
18 ਸਾਲ ਤੋਂ ਪਹਿਲਾਂ ਕੋਈ ਟੈਕਨੀਕ ਨਹੀਂ ਹੈ। ਕੋਈ ਡਾਕਟਰ ਜੋ 18 ਸਾਲ ਤੋਂ ਪਹਿਲਾਂ ਇਹ ਸਰਜਰੀ, ਕਿਸੇ ਵੀ ਤਰ੍ਹਾਂ ਦੀ ਰਿਫਰੈਕਟਿਵ ਸਰਜਰੀ ਹੈ, ਉਹ ਨਹੀਂ ਕਰੇਗਾ।
ਬਹੁਤ ਸਾਰੇ ਡਾਕਟਰ ਕਹਿੰਦੇ ਨੇ ਕਿ ਕਰਦੇ ਹੋਣੀ।
ਨਹੀਂ, ਉਹ ਜਿਹੜੇ ਡਾਕਟਰ ਹਨ, ਜੋ ਮੈਡੀਕਲ, ਜੋ MBBS, MS doctor ਹਨ, ਉਹ ਨਹੀਂ ਕਰਨਗੇ। ਹਾਂ, ਕੋਈ ਕਹੇਗਾ ਕਿ ਮੈਂ ਦਵਾਈ ਪਾ ਕੇ ਸਹੀ ਕਰ ਦੂੰਗਾ, ਮੇਰੇ ਕੋਲ ਦਵਾਈ ਹੈ, ਅੱਖਾਂ 'ਚ ਪਾਉਣ ਲਈ ਹੈ, ਖਾਣ ਲਈ ਹੈ, ਮੇਰੇ ਕੋਲ ਕੈਪਸੂਲਸ ਹਨ, ਉਹ ਡਿਫਰੈਂਟ ਚੀਜ਼ ਹੈ। ਬਟ ਜੋ ਮੈਡੀਕਲ ਫੀਲਡ ਦੇ ਨਾਲ ਰਿਲੇਟਡ ਡਾਕਟਰ ਹਨ, ਜੋ ਸਾਇੰਟੀਫਿਕਲੀ ਜੋ ਆਪਣਾ ਪ੍ਰੈਕਟਿਸ ਕਰਦੇ ਹਨ, ਉਹ ਚੀਜ਼ਾਂ 18 ਸਾਲ ਤੋਂ ਬਾਅਦ ਹੀ ਹੋ ਸਕਦੀਆਂ ਹਨ। 18 ਸਾਲ ਤੋਂ ਪਹਿਲਾਂ ਐਨਕ ਲਗਾਉਣ ਉਤਾਰਨਾ ਜੋ ਹੈ, ਉਹ ਸਰਜਰੀ ਦੇ ਨਾਲ ਸੰਭਵ ਜੋ ਹੈ ਉਹ ਨਹੀਂ ਹੈ।
ਤੇ ਆਖਰੀ ਸਵਾਲ ਆ ਮੇਰਾ ਕਿ ਹੁਣ ਜਿੰਨੀਆਂ ਆਪਾਂ ਸਿਲਕ ਦੇ ਬਾਰੇ ਫਾਇਦੇ ਗਿਣਾਤੇ ਆ, ਹੁਣ ਰੇਟ ਵੀ ਇੱਕ ਵਾਰੀ ਜ਼ਰੂਰ ਦਸੀਏ ਵੀ ਤੁਸੀਂ ਕਿੰਨਾ ਇਹਦਾ ਰੇਟ ਰੱਖਿਆ, ਕਿੰਨਾ ਪੈਕੇਜ ਰੱਖਿਆ ਇਹਦਾ?
ਸਿਲਕ ਸਰਜਰੀ ਜੋ ਕਿਉਂਕਿ ਇੱਕ ਕਾਫੀ ਕਾਸਟਲੀ ਸਰਜਰੀ ਹੈ, ਨਾਰਮਲੀ ਅਸੀਂ 1.5 ਲੱਖ, 1.5 ਲੱਖ ਰੁਪਇਆ ਦੋਨੀ ਅੱਖਾਂ ਦਾ ਲੈ ਰਹੇ ਹਾਂ, ਬਟ ਅਸੀਂ ਆਫਰਸ ਵੀ ਦਿੰਦੇ ਰਹਿੰਦੇ ਹਾਂ ਔਰ ਕਾਫੀ ਦੇਰ ਅਸੀਂ ਪਿਛਲੀ ਵਾਰ ਵੀ ਆਫਰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉੱਪਰ ਅਸੀਂ ਇੱਕ ਹਫਤੇ ਦੇ ਲਈ ਆਫਰ ਲਗਾਇਆ ਸੀ। ਔਰ ਜੇ ਤੁਹਾਡੀ ਕੋਈ ਵੀਡੀਓ ਸੁਣ ਕੇ ਜੇ ਤੁਹਾਡੇ ਮਾਧਿਅਮ ਰਾਹੀਂ ਕੋਈ ਆਣਾ ਚਾਹੁੰਦੇ ਆ ਤੇ ਅਸੀਂ ਉਹਨਾਂ ਨੂੰ ਜ਼ਰੂਰ ਜੋ ਡਿਸਕਾਊਂਟ ਦੇਵਾਂਗੇ।
ਤੁਸੀਂ ਜੇ ਪਿਛਲੀ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਰੱਖਿਆ, ਇਸ ਵਾਰੀ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਰੱਖ ਦਿਓ, ਕਿਉਂਕਿ ਉਹਨਾਂ ਦਾ ਵੀ ਜਿਹੜੇ ਦਿਨ ਨੇ ਉਹ ਆ ਗਏ ਨੇ।
ਸ਼ਹੀਦੀ ਦਿਹਾੜਾ ਹੈ ਉਹਨਾਂ ਦਾ ਵੀ। ਔਰ ਜੋ ਵੀ ਇਸ ਤਰ੍ਹਾਂ ਦੀ ਕੋਈ ਚਾਹੁੰਦੇ ਹਨ ਆਪਣਾ ਕਰਾਉਣਾ, ਤਾਂ ਨੋ ਡਾਊਟ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਿ 23 ਤਰੀਕ ਤੋਂ 29 ਤਰੀਕ ਤੱਕ ਜਾਂ 30 ਤਰੀਕ ਤੱਕ ਅਸੀਂ ਇਹ ਜੋ ਆਫਰ ਹੈ, ਇਹ ਸਾਰਿਆਂ ਦੇ ਲਈ ਸਾਡੇ ਓਪਨ ਹੈ ਔਰ ਇਸ ਜੋ ਦਿਹਾੜਾ ਹੈ, ਇਸ ਦੇ ਉੱਪਰ ਜੋ ਤੁਸੀਂ ਇਸ ਦਾ ਜੋ ਹੈ ਇਹ ਫਾਇਦਾ ਲੈ ਸਕਦੇ ਹੋ।
ਚਲੋ, ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਇਹ ਆਫਰ ਵੀ ਸਾਡੇ ਕਹੇ ਤੇ ਲਾ ਦਿੱਤੀ, ਉਹਦਾ ਵੀ ਬਹੁਤ ਬਹੁਤ ਧੰਨਵਾਦ। ਤਾਂ ਡਾਕਟਰ ਰਾਜਨ <laughs>
ਇਹ ਵੈਸੇ ਮੇਰੇ ਮਨ 'ਚ ਨਹੀਂ ਸੀ, ਪਰ ਤੁਸੀਂ ਕਿਉਂਕਿ ਬਹੁਤ ਹੀ 350 ਸਾਲਾਂ ਦਾ ਦਿਹਾੜਾ ਬਹੁਤ ਹੀ ਸੰਗਤਾਂ ਦੇ ਬਹੁਤ ਉਤਸ਼ਾਹ ਹੈ, ਅਸੀਂ ਮਨਾ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ, ਔਰ ਅਸੀਂ ਖੁਸ਼ਕਿਸਮਤ ਹੋਵਾਂਗੇ ਕਿ ਜੇ ਅਸੀਂ ਵੀ ਇਹਦੇ ਵਿੱਚ ਕੁਝ ਕੰਟਰੀਬਿਊਟ ਕਰ ਪਾਈਏ।
ਜੀ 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 ਬਿਲਕੁਲ। ਤਾਂ ਡਾਕਟਰ ਰਾਜਨ ਆਈ ਕੇਅਰ ਸੈਂਟਰ ਫਗਵਾੜੇ ਦੇ ਵਿੱਚ ਤੁਸੀਂ ਆਉਣਾ ਤੇ ਆਫਰ ਵੀ ਦੇਖੋ ਵੀ ਇਹਨਾਂ ਨੇ ਬੈਠਿਆਂ ਬੈਠੇ ਲਾਤੀ ਕਿ ਜੇ ਕੋਈ ਇਹਨਾਂ ਦਿਨਾਂ ਦੇ ਵਿੱਚ ਆਏਗਾ ਤੇ ਅਸੀਂ ਉਹਨਾਂ ਨੂੰ ਵਧੀਆ ਡਿਸਕਾਊਂਟ ਕਰਾਂਗੇ। ਸਿਲਕ ਦੇ ਫਾਇਦੇ ਬਹੁਤ ਇਹਨਾਂ ਨੇ ਦੱਸਿਆ, ਸਿਲਕ ਟੈਕਨੋਲੋਜੀ ਹੋਰ ਕਿਤੇ ਵੀ ਨਹੀਂ। ਡਾਕਟਰ ਰਾਜਨ ਆਈ ਕੇਅਰ ਸੈਂਟਰ ਕਹਿ ਲਓ ਜਾਂ ਹਸਪੀਟਲ ਕਹਿ ਲਓ, ਇਹ ਫਗਵਾੜੇ ਦੇ ਵਿੱਚ ਆ, ਜਿੱਥੇ ਇਹ ਬੜੇ ਆਸਾਨੀ ਦੇ ਨਾਲ 1 ਘੰਟੇ ਦੇ ਵਿੱਚ ਤੁਹਾਨੂੰ ਇਹ ਫ੍ਰੀ ਕਰ ਦੇਣਗੇ। ਨੰਬਰ ਚੱਲ ਰਹੇ ਨੇ ਸਕਰੀਨ ਦੇ ਉੱਤੇ, ਜੇ ਕੋਈ NRI ਦੇਖ ਰਿਹਾ, ਤੁਸੀਂ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਡਾਕਟਰ ਰਾਜਨ ਦੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਜਿਹੜੀਆਂ ਪ੍ਰੀਕਾਸ਼ਨਸ ਪਹਿਲਾਂ ਲੈਣੀਆਂ ਨੇ ਉਹ ਦੱਸ ਵੀ ਦਿੱਤੀਆਂ ਨੇ, ਤੇ ਜੇ ਹੋਰ ਕੋਈ ਡਿਟੇਲ ਦੇ ਵਿੱਚ ਜਾਣਕਾਰੀ ਲੈਣੀ ਹੈ ਤੇ ਤੁਸੀਂ ਨੰਬਰ ਤੇ ਕਾਲ ਕਰੋ ਤੇ ਇਹਨਾਂ ਦੇ ਨਾਲ ਗੱਲਬਾਤ ਕਰੋ ਤੇ ਤੁਸੀਂ ਆਪਣੇ ਸੀਮਤ ਸਮੇਂ ਦੇ ਵਿੱਚ ਆ ਕੇ ਇੰਡੀਆ ਦੇ ਵਿੱਚ ਤੇ ਇਹਨਾਂ ਕੋਲੋਂ ਆਪਣਾ ਜਿਹੜਾ ਇਹ ਅੱਖਾਂ ਦਾ ਆਪਰੇਸ਼ਨ ਹੈਗਾ ਆ ਨਵੀਂ ਟੈਕਨੀਕ ਦੇ ਨਾਲ, ਉਹ ਤੁਸੀਂ ਬੜੇ ਆਰਾਮ ਦੇ ਨਾਲ ਕਰਵਾ ਕੇ ਵਾਪਸ ਜਾ ਸਕਦੇ ਹੋ। ਕੈਮਰਾਮੈਨ ਗੁਲਸ਼ਨ ਨਾਲ ਮਨਦੀਪ ਸਿੰਘ, daily post punjabi.